السلام علیکم ਜੀ, ਸਤਿ ਸ੍ਰੀ ਅਕਾਲ। ਕਿੱਦਾਂ ਵਾ? ਉਮੀਦ ਕਰਨੇ ਆਂ ਸਾਰੇ ਵੀਰ ਭਰਾ ਠੀਕ ਹੋਣਗੇ, ਚੰਗੇ ਭਲੇ, ਠੀਕ ਠਾਕ, ਵਧੀਆ ਹੋਵੋਗੇ। ਤੇ ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ। ਤੇ ਦੋਸਤੋ, ਤੁਹਾਨੂੰ ਪਤਾ ਜਿਵੇਂ ਦੇ ਹਾਲਾਤ ਚੱਲ ਰਹੇ ਨੇ, flood ਆ ਰਿਹਾ ਤੇ ਜਾ ਰਿਹਾ। flood ਬਲਕਿ ਤਕਰੀਬਨ ਜ਼ਿਆਦਾਤਰ ਹੁਣ ਗੁਜ਼ਰ ਗਿਆ ਵਾ, ਲੇਕਿਨ flood ਗੁਜ਼ਰਨ ਤੋਂ ਬਾਅਦ ਜਿਹੜੀਆਂ ਮੁਸੀਬਤਾਂ ਹੁਣ ਜ਼ਾਹਰ ਹੋ ਰਹੀਆਂ ਨੇ, ਜਿਹੜੇ ਹੁਣ ਹਾਲਾਤ ਨੇ ਲੋਕਾਂ ਦੇ, ਓਏ ਹੋਏ ਹੋਏ, ਬੜੇ ਹੀ ਤਬਾਹ ਕੁਨ ਹਾਲਾਤ ਨੇ। ਲੋਕ ਪਰੇਸ਼ਾਨ ਨੇ ਕਿ ਹੁਣ ਅਸੀਂ ਕਰਨਾ ਕੀ ਏ। ਹੁਣ ਹਰ ਬੰਦਾ ਯਾਨੀ ਕਿ ਜਿਹਦੇ ਜਿਹਦੇ ਕੌਲੋਂ ਵੀ ਪਾਣੀ ਲੰਘ ਵੀ ਗਿਆ ਹੈ ਨਾ, ਇੱਕ ਤੇ ਕਈਆਂ ਨੂੰ ਤੇ ਡੋਬ ਹੀ ਦਿੱਤਾ ਨਾ, ਕਈਆਂ ਦੇ ਕੋਲੋਂ ਦੀ ਲੰਘ ਗਿਆ ਸਮਝੇ, ਉਹ ਜਿਨ੍ਹਾਂ ਦੇ ਕੋਲੋਂ ਦੀ ਲੰਘ ਗਿਆ ਉਹਨਾਂ ਨੂੰ ਵੀ ਬਖਸ਼ਿਆ ਕੋਈ ਨਹੀਂ ਪਾਣੀ ਨੇ, ਉਹਨਾਂ ਦਾ ਵੀ ਕੁਝ ਨਾ ਕੁਝ ਨੁਕਸਾਨ ਲਾਜ਼ਮੀ ਕਰ ਗਿਆ। ਤੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਡੋਬ ਗਿਆ ਹੈ, ਉਹ ਤੇ ਵਿਚਾਰੇ ਸਮਝੋ
ਬਹੋਤ ਹੀ, ਮਤਲਬ ਉਹਨਾਂ ਦਾ ਤੇ ਹਰ
ਉਹ ਤੇ ਬਿਲਕੁਲ ਤਬਾਹ। ਅੱਲਾ ਹੀ ਅੱਲਾ, ਅੱਲਾ ਪਾਕ ਉਹਨਾਂ ਤੇ ਰਹਿਮ ਕਰੇ। ਉਹਨਾਂ ਦਾ ਵਿਚਾਰਿਆਂ ਦਾ ਕੱਖ ਨਹੀਂ ਛੱਡਿਆ, ਘਰ ਉਹਨਾਂ ਦੇ ਬਹਿ ਗਏ ਨੇ, ਮਾਲ ਮਵੇਸ਼ੀ ਬਹਿ ਗਏ ਨੇ, ਸਮਾਨ, ਘਰ ਦਾ ਸਮਾਨ, ਮੰਜੀਆਂ ਤੱਕ ਨਹੀਂ ਬਚੀਆਂ ਉਹਨਾਂ ਦੀਆਂ ਵਿਚਾਰੀਆਂ ਰੁੜ੍ਹ ਕੇ। ਉਹਨਾਂ ਨੂੰ ਹੁਣ ਇਹ ਨਹੀਂ ਸਮਝ ਆਉਂਦੀ, ਵਿਚਾਰੇ ਇਸ ਗੱਲ ਤੋਂ ਪਰੇਸ਼ਾਨ ਨੇ ਵੀ ਅਸੀਂ ਹੁਣ ਕਰਨਾ ਕੀ। ਕਈ ਉਹ ਵੀ ਬੰਦੇ ਨੇ ਜਿਨ੍ਹਾਂ ਵਿਚਾਰਿਆਂ ਨੇ ਆਪਣੇ ਘਰ ਦਾ ਸਮਾਨ ਰੁਪਈਆ ਰੁਪਈਆ ਕਰਕੇ ਜੋੜ ਜੋੜ ਕੇ ਬਣਾਇਆ ਹੈ ਤੇ ਉਹਨਾਂ ਦਾ ਸਮਾਨ ਰੁੜ੍ਹ ਗਿਆ ਤੇ ਉਹ ਬੜੇ ਹੀ ਪਰੇਸ਼ਾਨ ਨੇ। ਤੇ ਦੁਆ ਹੈ ਰੱਬ ਸੋਹਣਾ ਸਾਰਿਆਂ ਤੇ ਆਪਣੀ ਰਹਿਮ ਕਰੇ, ਆਪਣਾ ਖਾਸ ਕਰਮ ਫਰਮਾਵੇ ਤੇ ਦੋਵਾਂ ਪੰਜਾਬਾਂ ਨੂੰ, ਸਾਂਝੇ ਪੰਜਾਬ ਨੂੰ ਅੱਲਾ ਪਾਕ ਇਸ ਮੁਸੀਬਤ ਦੀ ਘੜੀ 'ਚ ਆਪਣਾ ਖਾਸ ਕਰਮ ਫਰਮਾਵੇ। ਤੇ ਦੋਸਤੋ, ਚੜ੍ਹਦੇ ਪੰਜਾਬ ਤੋਂ ਅੱਜ ਸਾਨੂੰ ਵੀਡੀਓ ਆਈ ਏ, ਸਿਮਰਨਜੋਤ ਸਿੰਘ ਕੱਕੜ ਸਾਹਿਬ ਨੇ ਵੀਡੀਓ ਚਲਾਈ ਹੈ ਜੀ। Guru Randhawa ਸਾਹਿਬ, ਸਨ ਆਫ punjab Guru Randhawa ਸਾਹਿਬ ਆਏ ਨੇ ਮੈਦਾਨ 'ਚ ਤੇ ਉਹ ਲੋਕਾਂ ਦੀ ਮਦਦ ਵਾਸਤੇ ਅੱਗੇ ਵਧੇ ਨੇ। ਉਹਨਾਂ ਦੀ ਵੀਡੀਓ ਦੇਖਨੇ ਆਂ ਜੀ, ਉਹ ਕੀ ਕਰ ਰਹੇ ਨੇ, ਕਿੱਦਾਂ ਲੋਕਾਂ ਦੀ ਮਦਦ ਕਰ ਰਹੇ ਨੇ।
ਇਹ ਲੋ, ਮੈਂ ਆਪ ਪੀਪੇ ਚੁੱਕ ਚੁੱਕ ਕੇ ਤੇ ਨਾਲ ਧੰਦਾ ਕਰਦੀ ਆਂ, ਘਰ ਦਾ ਤੇ ਗੁਜ਼ਾਰਾ ਕਰਨੀ।
ਨਹੀਂ, ਨਹੀਂ, ਕੋਈ ਗੱਲ ਨਹੀਂ, ਇਹ ਸਾਰਾ ਬਾਬੇ ਨਾਨਕ ਨੇ ਆਪੇ ਬਣਾ ਦੇਣਾ ਤੁਹਾਡਾ ਘਰ।
ਵੀਰਾ, ਮੇਰਾ ਤਾਂ ਕੱਖ ਬਚਿਆ ਹੀ ਨਹੀਂ ਆ।
ਨਹੀਂ, ਨਹੀਂ, ਨਹੀਂ ਮਾਤਾ ਜੀ।
ਵਿਚਾਰੀ ਦਾ ਕੱਖ ਨਹੀਂ ਬਚਿਆ।
ਆਪਾਂ ਜਿੱਦਾਂ ਦਾ ਤੁਹਾਡਾ ਪਹਿਲਾਂ ਘਰ ਸੀ, ਉਦਾਂ ਦਾ ਬਣਾਵਾਂਗੇ ਜੀ।
ਇਹ ਵੀਰਾ, ਤੁਹਾਡੀ ਮਿਹਰਬਾਨੀ ਆ, ਮੈਨੂੰ ਥੋੜ੍ਹਾ ਬਹੁਤਾ ਮੇਰਾ ਘਰ ਫੇਰ ਬਣ ਜੇ, ਮੈਂ ਆਪਣੇ ਬੰਦੇ ਨੂੰ ਲੈ ਕੇ ਕਿੱਥੇ ਤੁਰੀ ਫਿਰਾਂ।
ਨਹੀਂ, ਨਹੀਂ।
ਦੋਵਾਂ ਲੱਤਾਂ ਤੋਂ ਨਹੀਂ ਹਰਕਤ ਤੁਰਿਆ ਜਾਂਦਾ, ਮੈਂ ਕਰਦਾ ਦਰਦਾ ਜੇ।
ਤੁਸੀਂ ਰੋਵੋ ਨਾ, ਰੋਵੋ ਨਾ ਤੁਸੀਂ, ਕੋਈ ਗੱਲ ਨਹੀਂ।
ਦੇਖੋ, ਔਰ ਇਹ ਤਾਂ ਪੂਰੀ ਕਹਿ ਲਓ ਕਿ ਕੰਧਾਂ ਉੱਡ ਗਈਆਂ, ਫਰਸ਼ ਨਹੀਂ ਰਹੇ, ਇੱਧਰ ਵੀ ਤਰੇੜਾਂ ਏ। ਭਾਜੀ, ਸਾਰਾ ਹੀ ਮੇਰੇ ਖਿਆਲ ਤਕਰੀਬਨ ਹੀ ਘਰ ਤਬਾਹ ਹੋ ਗਿਆ ਇਹਨਾਂ ਦਾ।
ਪਾ ਕੇ ਦਿੱਤੇ ਕੋਠੇ, ਮੈਂ ਤੇ ਆਈ ਗਰੀਬਣੀ ਆ ਮੈਂ।
ਨਹੀਂ, ਨਹੀਂ ਮਾਤਾ ਜੀ, ਹਾਂ ਜੀ, ਹਾਂ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਬਾਬੇ ਨਾਨਕ ਨੇ ਜਿੱਦਾਂ ਦਾ ਤੁਹਾਡਾ ਘਰ ਹੈਗਾ, ਉਦਾਂ ਦਾ ਹੀ ਬਣ ਜਾਏਗਾ।
ਤਕੜੇ ਰਹੋ ਤੁਸੀਂ ਮਾਤਾ, ਕੋਈ ਗੱਲ ਨਹੀਂ, ਹੌਸਲਾ ਕਰੋ ਤੁਸੀਂ।
ਹਾਂਜੀ, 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 ਕੋਈ ਗੱਲ ਨਹੀਂ,
ਇਹ ਸਾਰੇ ਆਏ ਆ, ਤੁਸੀਂ ਦੇਖੋ ਵੀਰ ਹੋਣੇ ਆਏ ਆ ਸਾਰੇ, ਇਹ ਖੜੇ ਆ ਤੁਹਾਡੇ ਨਾਲ।
ਬਿਲਕੁਲ ਇਹ ਸਾਡੇ ਆਪਣੇ ਘਰ ਵਰਗਾ ਜੀ, ਤੁਸੀਂ ਟੈਨਸ਼ਨ ਨਾ ਲਓ, ਉਦਾਂ ਦਾ ਹੀ ਬਣੇਗਾ। ਕੱਲ੍ਹ ਤੋਂ ਹੀ ਕਰਕੇ ਸ਼ੁਰੂ ਕੰਮ, ਜਿੱਦਾਂ ਹੀ ਪਾਣੀ ਨਿਕਲਦਾ ਆ ਆਪਾਂ ਸਾਰਾ ਘਰ ਬਣਵਾ ਕੇ ਦੇਵਾਂਗੇ।
ਤੇ ਇਮੇਜਿਨ ਕਰੋ ਕਿ ਇੱਥੇ ਬੰਦਾ ਜਿੱਥੇ ਰਹਿੰਦਾ ਹੋਵੇ ਉਹਦੇ ਅੰਦਰ ਪੇਟੀਆਂ ਤੱਕ, ਬੈੱਡ ਤੱਕ ਪਾਣੀ ਆ ਹਰ ਜਗ੍ਹਾ ਤੇ ਹੀ। ਔਰ ਬੜੀ
ਨਹੀਂ ਮਾਤਾ ਜੀ, ਟੈਨਸ਼ਨ ਲੈਣੀ ਤੁਸੀਂ, ਆਪਾਂ ਬਿਲਕੁਲ ਕੱਲ੍ਹ ਤੋਂ ਹੀ, ਰੋਣਾ ਨਹੀਂ ਤੁਸੀਂ, ਕੱਲ੍ਹ ਤੋਂ ਹੀ ਇੱਥੇ ਆ ਕੇ ਸਾਰਾ ਕੁਝ ਸਾਡੀ ਜ਼ਿੰਮੇਵਾਰੀ ਹੈ ਘਰ ਨੂੰ ਪੂਰਾ ਵਧੀਆ ਕਰਨੀ, ਠੀਕ ਹੈ ਜੀ?
ਰੋਣਾ ਨਹੀਂ ਤੁਸੀਂ।
ਕੋਈ ਟੈਨਸ਼ਨ ਲੈਣੀ ਨਹੀਂ, ਨਹੀਂ ਟੈਨਸ਼ਨ ਲੈਣੀ ਨਹੀਂ, ਬਿਲਕੁਲ ਤੁਸੀਂ ਟੈਨਸ਼ਨ ਲੈਣੀ।
ਜਾ ਵੀਰਾ ਤਾਂ ਤੂੰ ਵੀ ਮੇਰੇ ਪੁੱਤਾਂ ਵਰਗਾ।
ਖੇਤਾਂ 'ਚ ਰਹੇ ਹੋ ਤੁਸੀਂ, ਮੈਨੂੰ ਦੱਸਦੇ ਰਹੇ ਹੋ ਕਿ ਆਪ ਹੱਥੀਂ ਸਾਰਾ ਕੁਝ ਦੇਖਿਆ ਹੈ।
ਬਿਲਕੁਲ
ਕਿਸੇ ਦੌਰ 'ਚ ਤੁਸੀਂ ਗੱਲ ਕੀਤੀ ਆਪਣੀ ਜ਼ਮੀਨ ਵੇਚੀ, ਉਹ ਖਰੀਦੀ ਵਾਪਸ, ਤਾਂ ਤੁਹਾਡੇ ਮੁਤਾਬਕ ਇਹ ਜਜ਼ਬਾਤ ਕੀ ਨੇ ਖੇਤੀ ਔਰ ਇਹ ਤੁਸੀਂ ਆਏ ਹੋ ਇੱਥੇ?
ਬਿਲਕੁਲ। ਆਹ ਹੁਣ ਤਾਂ ਵੈਸੇ ਜਿਹੜੀ ਹੋਈ ਵੀ ਸੀ ਕਿਸਾਨਾਂ ਦੀ ਫਸਲ ਸਾਰੇ ਉੱਤੇ ਪਾਣੀ ਕਰਕੇ I think ਉਹ ਵੀ ਬਹੁਤ ਨੁਕਸਾਨ ਆ। ਉਹ ਵੀ ਮੈਂ ਆਪਣਾ ਮਲਕੀਤ ਨੂੰ ਕਿਹਾ ਕਿ ਜਿੰਨਾ ਸਾਡੇ ਤੋਂ ਜਿੰਨੀ ਸੇਵਾ ਹੋ ਸਕਦੀ ਆ, ਜਿਨ੍ਹਾਂ ਦੇ 2-2 ਕਿੱਲੇ ਆ, 1-1 ਕਿੱਲਾ, ਜਿੱਥੇ ਆਪਾਂ ਜਾ ਕੇ ਹੈਲਪ ਕਰ ਸਕਦੇ ਹਾਂ, ਛੋਟੇ ਕਿਸਾਨ ਜਿਹੜੇ ਨੇ, ਆਪਾਂ ਉੱਥੇ ਵੀ ਹੈਲਪ ਕਰਾਂਗੇ।
ਮਾਛੀਵਾਲਾ ਪਿੰਡ ਹੈ, Guru Randhawa ਇੱਥੇ ਪਹੁੰਚੇ ਨੇ। ਇਸ ਪਰਿਵਾਰ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤੁਸੀਂ ਦੇਖੋ ਕਿ ਘਰ ਦੇ ਅੰਦਰ ਹਾਲਾਤ ਕਿੰਨੇ ਬੁਰੇ ਨੇ ਔਰ ਪਿੱਛੇ ਨਾ ਤਾਂ ਸਮਾਨ ਕੋਈ ਬਚਿਆ, ਗਾਰਾ ਤਾਂ ਚਲੋ ਹੈ ਹੀ, ਪਰ ਤੁਸੀਂ ਦੇਖੋ ਕਿ ਪਿੱਛੇ ਘਰ ਦੀਆਂ ਕੰਧਾਂ ਤੱਕ ਡਿੱਗੀਆਂ ਨੇ। ਔਰ ਇਹ ਹਾਲਾਤ ਜੋ ਨੇ, ਤੁਸੀਂ ਇਹ ਤਸਵੀਰ ਦੇਖੋ ਕਿ ਪਿੱਛੇ ਜੋ ਕਮਰਾ ਸੀ, ਜੋ ਵਿਹੜਾ, ਜੋ ਫਰਸ਼ ਸੀਗਾ, ਉਹ ਤੱਕ ਨਹੀਂ ਬਚਿਆ, ਇੰਨੀ ਮਾਰ ਪਾਣੀ ਦੀ ਪਈ ਹੈ। ਔਰ ਤੁਸੀਂ ਮਾਤਾ ਕਿੱਥੇ ਨੇ ਜਿਨ੍ਹਾਂ ਦਾ ਘਰ ਹੈ? ਸੋ ਇਹ ਧਿਆਨ ਨਾਲ ਬੱਚੇ, ਗਾਂਹ ਨਾ ਜਾ, ਅੱਗੇ ਨਾ ਜਾ, ਇੱਧਰ ਆ ਜਾ ਤੂੰ, ਇੱਥੇ ਆ ਜਾ, ਧਿਆਨ ਨਾਲ। ਹਾਂਜੀ ਹਾਂਜੀ।
ਹੋਈ ਮੇਰਾ ਪੁੱਤ, ਗਾਹ ਨਾ ਹੋਈ।
ਨਹੀਂ ਕੋਈ ਨਹੀਂ ਮਾਤਾ ਜੀ,
ਆ ਵੀਰਾ ਵੇਖ ਲਓ ਮੇਰਾ ਘਰ ਹੈ ਜੇ, ਇਹੋ ਹੀ ਮੇਰਾ ਧੰਦਾ ਸੀ ਤੇ ਮੇਰਾ ਇਹੋ ਹੀ ਘਰ, ਸਾਰਾ ਮੇਰਾ ਘਰ ਰੁੜ ਗਿਆ।
ਆ
ਇੱਥੇ ਸਟੋਰ 'ਚ ਮੈਂ ਪੇਟੀਆਂ ਲਾਈਆਂ, ਮੇਰੀ ਨੂੰਹ ਲੀੜੇ ਸੀਂਦੀ, ਉਹ ਵੀ ਰੁੜ ਗਈ, ਮਸ਼ੀਨ ਵੀ ਰੁੜ ਗਈ, ਘਰ ਵੀ ਮੇਰਾ ਸਾਰਾ ਰੁੜ ਗਿਆ, ਬੈੱਡ ਉੱਡ ਸੀ ਉਹ ਵੀ ਰੁੜ ਗਏ। ਬੰਦਾ ਮੇਰਾ ਦੁਖਿਆਰਾ ਜੇ ਦਵਾਈ 10,000 ਦੀ ਮੈਂ ਮਹੀਨੇ ਦੀ ਦਵਾਈ ਲਿਆਉਂਦੀ, ਚੱਕੀ ਚਲਾ ਕੇ ਮੈਂ ਧੰਦਾ ਕਰਦੀ ਰਹੀ।
ਨਹੀਂ ਮਾਤਾ ਤੁਸੀਂ ਟੈਨਸ਼ਨ ਨਾ ਲਓ, ਆਪਾਂ ਨਾਲੇ ਭਾਈ ਤੁਹਾਡਾ ਧੰਨਵਾਦ ਸਾਨੂੰ ਇੱਥੇ ਸੱਦਣ ਵਾਸਤੇ।
ਨਹੀਂ ਨਹੀਂ, ਤੁਹਾਡਾ ਧੰਨਵਾਦ ਭਾਜੀ।
ਨਹੀਂ ਆਪਾਂ ਨਹੀਂ ਨਹੀਂ ਮਾਤਾ ਤੁਸੀਂ ਨਹੀਂ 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 ਮਾਤਾ ਤੁਸੀਂ, ਆਪਾਂ ਜਿੱਦਾਂ ਦਾ ਤੁਹਾਡਾ ਪਹਿਲਾਂ ਘਰ ਸੀ ਉਦਾਂ ਦਾ ਬਣਾਵਾਂਗੇ ਜੀ, ਕੋਸ਼ਿਸ਼ ਕਰਾਂਗੇ, ਸਾਡੇ ਸੇਵਾ ਹੈ ਸਾਡੇ ਲੇਖੇ ਭਾਜੀ।
ਵੀਰਾ ਮੇਰਾ ਤਾਂ ਕੱਖ ਬਚਿਆ ਹੀ ਨਹੀਂ ਆ।
ਤੁਸੀਂ ਮਾਤਾ ਜੀ ਨਾ ਰੋ ਨਾ ਤੁਸੀਂ, ਕੋਈ ਗੱਲ ਨਹੀਂ, ਇਹ ਸਾਰਾ ਤੁਹਾਡਾ ਜਿੱਦਾਂ ਦਾ ਸੀ ਉਦਾਂ ਦਾ ਕਰਕੇ ਦੇਵਾਂਗੇ ਜੀ।
ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਰੱਖੋ ਮਾਤਾ ਜੀ, ਥੋੜਾ ਦਿਲ ਰੱਖੋ, ਕੋਈ ਗੱਲ ਨਹੀਂ, ਆਏ ਨਾਲ ਖੜੇ ਆ।
ਹਾਂਜੀ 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 ਹਾਂਜੀ। ਜਿੰਨਾ ਚਿਰ ਪੂਰਾ ਬਣਦਾ ਨਹੀਂ ਘਰ, ਇੱਥੇ ਸੇਵਾ ਸਾਡੀ ਲੱਗੀ ਰਹੇਗੀ ਜੀ। ਤੁਹਾਡਾ ਜਿੱਦਾਂ ਦਾ ਘਰ ਸੀ ਉਦਾਂ ਦਾ। ਮੱਕੜ ਸਾਹਿਬ, ਤੁਹਾਡਾ ਧੰਨਵਾਦ ਇੱਕ ਤੇ ਸਾਨੂੰ ਇੱਥੇ ਬੁਲਾਉਣ ਲਈ। ਬਾਕੀ ਤੁਸੀਂ ਰੋ ਨਾ ਮਾਤਾ ਜੀ, ਪਲੀਜ਼।
ਨਾ ਵੇਲੇ ਮੈਂ ਆਪ ਪੀਪੇ ਚੁੱਕ ਚੁੱਕ ਕੇ ਤੇ ਨਾਲ ਧੰਦਾ ਕਰਦੀ ਹਾਂ, ਖਾਂਦਾ ਤੇ ਗੁਜ਼ਾਰਾ ਕਰਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਸਾਰਾ ਬਾਬੇ ਨਾਨਕ ਨੇ ਆਪੇ ਬਣਾ ਦੇਣਾ ਤੁਹਾਡਾ ਘਰ।
ਇਹ ਵੀਰਾ, ਤੁਹਾਡੀ ਮਿਹਰਬਾਨੀ ਆ, ਮੈਨੂੰ ਥੋੜਾ ਬਹੁਤਾ ਮੇਰਾ ਘਰ ਫੇਰ ਬਣ ਜੇ।
ਨਹੀਂ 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 ਨਹੀਂ, ਇਹ ਤੁਸੀਂ
ਮੈਂ ਆਪਣੇ ਬੰਦੇ ਨੂੰ ਲੈ ਕੇ ਕਿੱਥੇ ਤੁਰੀ ਫਿਰਾਂ?
ਨਹੀਂ ਨਹੀਂ, ਇਹ
ਦੋਵਾਂ ਲੱਤਾਂ ਤੋਂ ਨਹੀਂ ਹਰਕਤ ਤੁਰਿਆ ਜਾਂਦਾ, ਮੈਂ ਕਰਨਾ ਦਰਦ ਜੇ।
ਨਹੀਂ ਨਹੀਂ, ਤੁਸੀਂ ਰੋ ਨਾ, ਨਹੀਂ, ਤੁਸੀਂ ਰੋ ਨਾ, ਰੋ ਨਾ ਤੁਸੀਂ, ਕੋਈ ਗੱਲ ਨਹੀਂ। ਤੇ ਆਪੇ ਬਾਬੇ ਬੁੱਢੇ ਨੇ ਤੁਹਾਡਾ ਘਰ ਬਣਾਉਣਾ ਵਾ, ਕੋਈ ਗੱਲ ਨਹੀਂ। ਆਪਾਂ ਭਾਜੀ ਜਿੱਦਣ ਤੋਂ ਕਹੋਗੇ ਉਦੋਂ ਤੋਂ ਜੀ ਇੱਥੇ ਕੰਮ ਸ਼ੁਰੂ ਕਰਾ ਕੇ ਤੁਹਾਡਾ ਪੂਰਾ ਘਰ ਤਿਆਰ ਕਰਾਂਗੇ।
ਬਹੁਤ ਧੰਨਵਾਦ। ਔਰ ਇਹ ਮਤਲਬ ਪੂਰਾ ਘਰ ਹੀ ਤਰੇੜਾਂ ਤੁਸੀਂ ਨਜ਼ਰ ਦੇਖੋ, ਔਰ ਇਹ ਤਾਂ ਪੂਰੀ ਕਹਿ ਲਓ ਕਿ ਕੰਧਾਂ ਉੱਡ ਗਈਆਂ, ਫਰਸ਼ ਨਹੀਂ ਰਹੇ, ਇੱਧਰ ਵੀ ਤਰੇੜਾ ਹੈ ਭਾਜੀ, ਸਾਰਾ ਹੀ ਮੇਰੇ ਖਿਆਲ ਤਕਰੀਬਨ ਹੀ ਘਰ ਤਬਾਹ ਹੋ ਗਿਆ ਇਹਨਾਂ ਦਾ।
ਵਾਹਿਗੁਰੂ। ਸਾਰੇ ਤਰੇੜਾਂ ਪੈ ਗਈਆਂ ਨੇ, 2 ਸਾਲ ਹੋਏ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਪਾ ਕੇ ਦਿੱਤੇ ਕੋਠੇ, ਮੈਂ ਆਈ ਗਰੀਬੜੀ ਆ ਮੇਰੇ।
ਨਹੀਂ ਨਹੀਂ ਮਾਤਾ ਜੀ, ਤੁਸੀਂ ਹਾਂਜੀ ਹਾਂਜੀ ਹਾਂਜੀ, ਇਹ ਬਾਬੇ ਨਾਨਕ ਨੇ ਜਿੱਦਾਂ ਦਾ ਤੁਹਾਡਾ ਘਰ ਹੈਗਾ ਜੀ ਉਦਾਂ ਦਾ ਹੀ ਬਣ ਜਾਏਗਾ ਜੀ, ਟੈਨਸ਼ਨ ਨਾ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਕੜੇ ਰਹੋ ਤੁਸੀਂ, ਤਕੜੇ ਰਹੋ। ਇਹਨਾਂ ਦੀ ਅਸਲ 'ਚ ਚੱਕੀ, ਛੋਟੀ ਜਿਹੀ ਚੱਕੀ ਬਾਹਰ ਜਿਹੜੀ ਇਹ ਚਲਾਉਂਦੇ ਆ, ਉਹ ਵੀ ਪਾਣੀ ਇੰਨਾ ਭਰ ਗਿਆ, ਮਸ਼ੀਨਾਂ ਖਰਾਬ ਹੋ ਗਈਆਂ ਇਹਨਾਂ ਦੀਆਂ।
ਚੱਕੀ ਵੀ ਬਣਾਵਾਂਗੇ, ਚੱਕੀ ਵੀ ਬਣਾਵਾਂਗੇ ਜੀ ਤੁਹਾਡੀ, ਤੁਹਾਡਾ ਜਿਹੜਾ ਜਿੱਦਾਂ ਦਾ ਸੀ ਉਦਾਂ ਦਾ ਹੀ ਬਣੇਗਾ ਜੀ, ਟੈਨਸ਼ਨ ਨਾ ਲਓ ਤੁਸੀਂ।
ਤਕੜੇ ਰਹੋ ਤੁਸੀਂ ਮਾਤਾ, ਕੋਈ ਗੱਲ ਨਹੀਂ, ਹੌਸਲਾ ਕਰੋ ਤੁਸੀਂ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ।
ਇਹ ਸਾਰੇ ਆਏ ਆ, ਤੁਸੀਂ ਦੇਖੋ ਵੀਰ ਹੋਣੇ ਤੁਹਾਡੇ ਬੱਚੇ ਆਏ ਆ ਸਾਰੇ, ਇਹ ਖੜੇ ਆ ਤੁਹਾਡੇ ਨਾਲ।
ਬਿਲਕੁਲ ਬਿਲਕੁਲ, ਇਹ ਸਾਡੇ ਆਪਣੇ ਘਰ ਵਰਗਾ ਜੀ, ਤੁਸੀਂ ਟੈਨਸ਼ਨ ਨਾ ਲਓ, ਉਦਾਂ ਦਾ ਹੀ ਬਣੇਗਾ। ਤੁਸੀਂ ਹਾਂਜੀ ਦਿਲ ਰੱਖੋ।
ਕੋਈ ਗੱਲ ਨਹੀਂ, ਰੋਣਾ ਨਹੀਂ।
ਆਜੋ ਆਜੋ ਤੁਸੀਂ ਇੱਥੇ ਆਜੋ। ਹਾਂ,
ਪਾਣੀ ਪਿਆਓ ਇਹਨਾਂ ਨੂੰ, ਮਾਤਾ ਨੂੰ ਪਾਣੀ ਪਿਆਓ ਪਲੀਜ਼।
ਵਾਹ ਯਾਰ,
ਵੀਰੇ ਇਹ ਤਸਵੀਰਾਂ ਨੇ ਤੁਸੀਂ ਦੇਖੋ।
ਬਹੁਤ ਜ਼ਿਆਦਾ। ਮੈਂ ਤਾਂ ਕੱਲ ਦਾ ਹੀ ਆਇਆ ਸੀ ਰਾਤੀ, ਬਟ ਜਿਹੜਾ ਇਹ ਹੁਣ ਵੇਖ ਕੇ ਜਦੋਂ ਪਤਾ ਲੱਗਦਾ ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ ਵਾ। ਔਰ ਤੁਹਾਡਾ ਧੰਨਵਾਦ ਸਾਨੂੰ ਇੱਥੇ ਬੁਲਾਉਣ ਲਈ, ਕਿਉਂਕਿ ਸੇਵਾ ਵੀ ਕਰਮਾਂ ਵਾਲਿਆਂ ਦੇ ਲੇਖੇ ਲੱਗਦੀ ਭਾਜੀ।
ਨਹੀਂ ਨਹੀਂ, ਤੁਹਾਡਾ ਧੰਨਵਾਦ। ਪਰ ਇਹ ਅਸਲ 'ਚ ਕੀ ਹੋ ਰਿਹਾ ਕਿ ਰਾਸ਼ਨ ਪਾਣੀ ਬਹੁਤ ਪਹੁੰਚ ਰਿਹਾ।
ਹਾਂਜੀ
ਸੋ ਮੈਂ ਇਹ ਮਹਿਸੂਸ ਕਰ ਰਿਹਾ ਸੀ ਕਿ ਇਹ ਅਸਲ ਸੇਵਾ ਹੈ, ਇੱਕ ਇੱਕ ਕਰਕੇ ਤੁਸੀਂ, ਤੁਹਾਡੀਆਂ ਟੀਮਾਂ ਵੀ ਪਹਿਲੇ ਦਿਨੋਂ ਵੀਰੇ ਲੱਗੀਆਂ, ਮਲਕੀਤ ਵੀਰੇ ਹੋਣੇ ਸਾਰੇ ਲੱਗੇ ਨੇ, ਔਰ ਤੁਸੀਂ ਕੋਈ ਕਮੀ ਨਹੀਂ ਛੱਡੀ ਲੋਕਾਂ।
ਹਾਂਜੀ,
ਤੁਹਾਡਾ ਆਪਦਾ ਇਲਾਕਾ ਹੈ ਵੈਸੇ
ਬਿਲਕੁਲ, ਮੇਰਾ ਆਪਣਾ ਵੀ, ਮੇਰਾ ਤੇ ਮੈਂ ਜੰਮਿਆ ਇੱਥੇ ਆ ਜੀ, ਨਾਲ ਸਾਡਾ ਪਿੰਡ ਆ ਧਾਰੋਵਾਲੀ। ਬਟ ਗੱਲ ਕਿ ਉੱਧਰ ਵੀ ਬਹੁਤ ਨੁਕਸਾਨ ਸਾਡੇ ਵਾਲੇ ਇਲਾਕੇ 'ਚ ਵੀ, ਬਟ ਇਹ ਮੈਂ ਅੱਗੇ ਪਰਮਿੰਦਰ ਭਾਈ ਨੂੰ ਦੱਸਿਆ ਸਾਰਿਆਂ ਨੂੰ ਵੀ ਜਿਹੜਾ ਇਹ ਵਾਲਾ ਨੁਕਸਾਨ ਆ, ਵੇਖੋ ਕਿੱਥੇ ਕਿੱਥੇ ਹੋਇਆ ਵਾ।
ਜੀ।
ਆਪਾਂ ਜਿੰਨੀ ਹੋ ਸਕੇ ਉੱਥੇ ਘਰ ਬਣਵਾਈਏ, ਜਾਂ ਜਿਨ੍ਹਾਂ ਦੇ ਕਮਰੇ ਢਹਿ ਗਏ ਉਹ ਕਮਰੇ ਬਣਵਾਈਏ, ਜਾਂ ਜਿਨ੍ਹਾਂ ਦੀਆਂ ਮੱਝਾਂ ਰੁੜ ਗਈਆਂ ਤੇ ਮੱਝਾਂ ਵੀ ਲੈ ਕੇ ਦਈਏ। ਆਪਾਂ ਹੁਣ ਟੀਮ ਲੱਗ ਜਾਏਗੀ ਜੀ ਅੱਜ ਕੱਲ੍ਹ ਤੋਂ ਇਸੇ ਕੰਮ ਤੇ, ਅਗਲੇ 10-15 ਦਿਨਾਂ 'ਚ ਇਹੋ ਹੀ ਜਾਣਨ ਵਾਸਤੇ ਵੀ ਕਿੱਥੇ ਕਿਹਦਾ ਨੁਕਸਾਨ ਹੈ।
ਤੁਸੀਂ ਆਪ ਖੇਤਾਂ 'ਚ ਰਹੇ ਹੋ, ਤੁਸੀਂ ਮੈਨੂੰ ਦੱਸਦੇ ਰਹੇ ਹੋ ਕਿ ਆਪ ਹੱਥੀਂ ਸਾਰਾ ਕੁਝ ਦੇਖਿਆ ਹੈ।
ਬਿਲਕੁਲ
ਕਿਸੇ ਦੌਰ 'ਚ ਤੁਸੀਂ ਗੱਲ ਕੀਤੀ ਆਪਣੀ ਜ਼ਮੀਨ ਵਿਕ ਗਈ, ਉਹ ਖਰੀਦੀ ਵਾਪਸ, ਤਾਂ ਤੁਹਾਡੇ ਮੁਤਾਬਕ ਇਹ ਜਜ਼ਬਾਤ ਕੀ ਨੇ ਖੇਤੀ, ਔਰ ਇਹ ਤੁਸੀਂ ਆਏ ਹੋ ਇੱਥੇ?
ਦੇਖੋ, ਇੱਕ ਤਾਂ ਕਈ ਵਾਰ ਲੱਗਦਾ ਕਿ ਆ ਕੇ ਸ਼ਾਇਦ ਆਪਾਂ ਕੁਝ ਅਹਿਸਾਨ ਕਰ ਰਹੇ ਹਾਂ, ਇਦਾਂ ਦਾ ਮੈਨੂੰ ਲੱਗਦਾ ਇਹ ਤਾਂ ਸਾਡਾ ਫਰਜ਼ ਆ। ਤੇ ਇਹ ਜਦੋਂ ਜਦੋਂ ਵੀ ਪੰਜਾਬ ਤੇ ਕੁਝ ਵੀ ਇਦਾਂ ਦਾ ਬਣੇਗਾ, ਇਹ ਸਾਨੂੰ ਬਿਨਾਂ ਕੁਝ ਸੋਚੇ ਸਮਝੇ, ਜੇ ਨਹੀਂ ਆ ਸਕਦੇ ਤਾਂ ਹੈਲਪ ਕਰਨੀ ਚਾਹੀਦੀ ਹੈ, ਜੇ ਆ ਸਕਦੇ ਹੋ ਤਾਂ ਜ਼ਰੂਰ ਆ ਕੇ, ਜੋ ਤੁਸੀਂ ਦੇਖਦੇ ਹੋ ਐਸੇ ਹਾਲਾਤ, ਤੁਹਾਨੂੰ ਆਪਣੇ ਘਰ ਦਾ ਵੀ ਇਦਾਂ ਦਾ, ਕਿਉਂਕਿ ਸਾਰਿਆਂ ਦੇ ਘਰ ਹੀ ਇਦਾਂ ਦੇ ਨੇ ਪਿੰਡਾਂ 'ਚ। ਸਾਡਾ ਆਪਣਾ ਘਰ ਵੀ, ਸਾਰਿਆਂ ਦੇ ਪਿੰਡਾਂ 'ਚ ਕਿਸੇ ਦੀ ਵੀ ਉਹ ਨਹੀਂ ਕਿ ਹੈਗਾ ਵੀ ਕੋਈ ਅਮੀਰ ਆ ਕੋਈ ਗਰੀਬ ਆ, ਪਿੰਡ ਸਾਰੇ ਇੱਕੋ ਜਿਹੇ ਨੇ, ਪਿੰਡਾਂ ਦੇ ਸਾਰੇ ਲੋਕ ਇੱਕੋ ਜਿਹੇ ਨੇ। ਤੇ ਮਾਤਾ ਨੂੰ ਦੇਖ ਕੇ ਬੜਾ ਬੁਰਾ ਲੱਗਾ, ਦੁੱਖ ਫੀਲ ਹੋਇਆ, ਬਟ ਆਪਾਂ ਕੋਸ਼ਿਸ਼ ਕਰਾਂਗੇ ਭਾਜੀ ਕੱਲ ਤੋਂ ਹੀ ਕਰਕੇ ਸ਼ੁਰੂ ਕੰਮ, ਜਿੱਦਾਂ ਹੀ ਪਾਣੀ ਨਿਕਲਦਾ ਆ ਆਪਾਂ ਸਾਰਾ ਘਰ ਬਣਵਾ ਕੇ ਦੇਵਾਂਗੇ।
ਬਹੁਤ ਧੰਨਵਾਦ ਭਾਜੀ। ਇਹ Guru Randhawa ਹੁਣਾਂ ਨੇ ਵੱਡੀ ਜ਼ਿੰਮੇਵਾਰੀ ਲਈ ਹੈ ਔਰ ਇਹ ਗਰਾਊਂਡ ਤੇ ਆ ਕੇ ਕੰਮ ਕਰਨਾ ਚਾਹੀਦਾ, ਸਿਰਫ ਐਲਾਨ ਨਾ ਕਰੀਏ। ਵੀਰ ਹੁਣੇ ਆਏ, ਇਹਨਾਂ ਦੀ ਟੀਮ ਨਾਲ ਹੈ। ਬਹੁਤ ਔਖਾ ਹੈ ਬਾਈ, ਲੋਕ ਦੇਖੇ ਨਹੀਂ ਜਾ ਰਹੇ।
ਬਿਲਕੁਲ, ਬਹੁਤ ਜ਼ਿਆਦਾ। ਮੈਂ ਤਾਂ ਸਾਡੇ ਉੱਥੇ ਜਿਹੜਾ ਸੱਕੀ ਸਾਰਾ ਉੱਥੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ, ਔਰ ਸਾਡੇ ਵੀ ਪਿੰਡਾਂ ਵੱਲ ਬਹੁਤ ਨੀਵੇਂ ਪਿੰਡ ਨੇ ਕਈ ਉੱਥੇ ਬਲੌਰਪੁਰ ਵਗੈਰਾ, ਤੇ ਨਾਲੇ ਜਿੱਥੇ ਆਪਾਂ ਅੱਜ ਕਿੱਥੇ ਚੱਲੇ ਸੀ, ਕਿਹੜੇ ਪਿੰਡ?
ਅੱਜ ਆਪਣੇ ਨੂੰ ਰਸੀਕਾ ਤੱਲਾ ਸੀ, ਉਹਦੇ ਨਾਲ ਪਿੰਡ ਪੈਂਦਾ ਵਾ ਬਰਿਆੜ, ਉੱਥੇ ਅੱਜ ਵੀ ਪਾਣੀ ਨਹੀਂ ਉਤਰਨ ਡਿਆ।
ਬਰਾੜੀ, ਬਰਿਆੜ,
ਅੱਛਾ।
ਹਾਂ, ਉਹ ਕੀ ਆ ਕਿ ਉਹਨੂੰ ਜਿਹੜਾ ਪੁਲ ਇੱਕ ਛੋਟਾ ਪੁਲ ਆ, ਉਹਦੇ ਥਾਣੀ ਸਿਰਫ ਪੁਲੀ ਥਾਣੀ ਪਾਣੀ ਜਿੰਨਾ ਕ੍ਰਾਸ ਹੋਣ ਡਿਆ ਤੇ ਪਿੱਛੇ ਪਾਣੀ ਬਹੁਤ ਜ਼ਿਆਦਾ ਹੋਵੇ। ਉਹ ਦੋ ਤਿੰਨ ਪਿੰਡ ਜਿਹੜੇ ਅੱਜ ਵੀ ਉੱਥੇ ਪਾਣੀ ਦੇ ਭਰੇ ਪਏ ਆ।
ਪਰ ਇਹ ਬਜ਼ੁਰਗੋ ਸਮਾਂ ਹੀ ਨਹੀਂ ਮਿਲਿਆ, ਆਜੋ ਅੱਗੇ, ਸਮਾਂ ਹੀ ਨਹੀਂ ਮਿਲਿਆ ਕੁਝ ਕੱਢਣ ਦਾ, ਸਮਾਨ ਕੱਢਣ ਦਾ ਜਾਂ ਕੁਝ, ਇੰਨਾ ਪਾਣੀ ਤੇਜ਼ ਆ।
ਇਹ ਮੱਕੜ ਸਾਹਿਬ, ਪਹਿਲਾਂ ਤੇ ਅਸੀਂ ਤੁਸੀਂ ਦੀ ਰਾਖੀ ਕਰਦੇ ਰਹੇ ਰਾਤ ਵੀ ਟੁੱਟੇ ਨਾ, ਤੇ ਜਦੋਂ ਇੱਥੇ ਟੁੱਟੀ ਇੱਕਦਮ ਇੱਥੇ ਮੇਰਾ ਖਿਆਲ ਹੈ 3 ਮਿੰਟਾਂ ਤੋਂ ਪਹਿਲਾਂ ਪਾਣੀ ਇੱਥੇ ਆ ਗਿਆ। ਅੱਗੇ ਵੀ ਪਾਣੀ ਇੱਥੇ ਆਉਂਦਾ ਸੀ, ਐਡੀ ਛੇਤੀ ਨਾ ਤਾਂ ਤੁਸੀਂ ਅੱਗੇ ਕਦੀ ਟੁੱਟੀ ਸੀ, ਜਾਂ 88 ਚ ਟੁੱਟੀ ਸੀ ਤੇ ਜਾਂ ਹੁਣ ਟੁੱਟੀ ਹੈ। ਤੇ ਇੱਥੋਂ ਸਿਰ ਤੋਂ ਪਾਣੀ ਪਿਆ, ਪਿਛਲੇ ਬੰਨੇ 20-20 ਫੁੱਟ ਪਾਣੀ ਸੀ, ਤੇ ਇੱਥੇ ਆਉਂਦਿਆਂ ਤੇ ਕੁਝ ਮਿੰਟ ਲੱਗੇ ਨੇ।
Tired of rowdy guests and constant turnover? List with us. We care about the quality of your
ਇਹ ਦੱਸ ਰਹੇ ਸੀ ਬਾਪੂ ਹੁਣੇ ਕਿ ਤੁਸੀਂ ਤਾਂ ਆਪ ਬਾਰਡਰ ਦੇ ਇਲਾਕੇ ਦੇ ਹੋ, ਕਿ ਸਾਨੂੰ ਤਾਂ ਨਿੱਤ ਹੀ ਮੁਹਿੰਮਾਂ ਨੇ ਕਿ ਰੋਜ਼ ਹੀ ਕਦੇ ਕੋਈ ਜੰਗ ਲੱਗੀ ਤਾਂ ਪਿੰਡ ਖਾਲੀ ਕਰੋ, ਔਰ ਇਹ ਕਹਿੰਦੇ ਕਿ ਫਸਲ ਵੀ ਸਾਡੇ ਚੰਗੀ ਨਹੀਂ ਹੁੰਦੀ, ਮਾੜਾ ਮੋਟਾ ਗੰਨਾ ਹੀ ਹੁੰਦਾ ਇੱਥੇ।
ਬਿਲਕੁਲ। ਹੁਣ ਤਾਂ ਵੈਸੇ ਜਿਹੜੀ ਹੋਈ ਵੀ ਸੀ ਕਿਸਾਨਾਂ ਦੀ ਫਸਲ, ਸਾਰੇ ਉੱਤੇ ਪਾਣੀ ਕਰਕੇ I think ਉਹ ਵੀ ਬਹੁਤ ਨੁਕਸਾਨ ਆ। ਉਹ ਵੀ ਮੈਂ ਆਪਣਾ ਮਲਕੀਤ ਨੂੰ ਕਿਹਾ ਕਿ ਜਿੰਨਾ ਸਾਡੇ ਤੋਂ ਜਿੰਨੀ ਸੇਵਾ ਹੋ ਸਕਦੀ ਆ, ਜਿਨ੍ਹਾਂ ਦੇ 2-2 ਕਿੱਲੇ ਆ, 1-1 ਕਿੱਲਾ, ਜਿੱਥੇ ਆਪਾਂ ਜਾ ਕੇ ਹੈਲਪ ਕਰ ਸਕਦੇ ਹਾਂ ਛੋਟੇ ਕਿਸਾਨ ਜਿਹੜੇ ਨੇ, ਆਪਾਂ ਉੱਥੇ ਵੀ ਹੈਲਪ ਕਰਾਂਗੇ ਜੀ। ਅਗਲੇ 10, 15, 20 ਦਿਨ, ਮਹੀਨਾ ਆਪਾਂ ਸਾਰੀਆਂ ਟੀਮਾਂ ਇਸੇ ਕੰਮ ਤੇ ਲਾਈਆਂ ਭਾਜੀ।
ਬਹੁਤ ਧੰਨਵਾਦ ਵੀਰੇ। ਅੱਗੇ ਮੈਂ ਚਾਹੁੰਦਾ ਕਿ ਤੁਸੀਂ ਘਰ ਵੀ ਮਾਤਾ ਹੁਣੇ ਦਿਖਾ ਰਹੇ ਸੀਗੇ, ਔਰ ਆ ਇੱਧਰ ਵੀ ਆ ਦੇਖੋ ਵੀਰੇ, ਰਹਿ ਹੀ ਕੁਛ ਨਹੀਂ ਵਿਚਾਰਿਆਂ ਦਾ। ਹਾਂਜੀ, ਚੱਕੀ ਦਾ ਬੂਹਾ ਇਹ?
ਅੱਛਾ, ਚੱਕੀ ਇੱਧਰ।
ਅੱਛਾ, ਇੱਧਰ ਆ ਚੱਕੀ ਹੈ। ਤਾਂ ਇੱਥੇ ਧਿਆਨ,
ਇਹਦੇ ਹੁਣ ਆਪਦੀ ਪਾਣੀ ਕੱਢਾਂਗੇ ਜੀ। ਇੱਧਰ ਸਾਰੀਆਂ ਇਹਨਾਂ ਦੀਆਂ ਮਸ਼ੀਨਾਂ ਸਭ ਕੁਝ ਖਰਾਬ ਹੋ ਗਿਆ।
ਤੇ ਤੁਹਾਡਾ, ਤੁਸੀਂ ਇੱਥੇ ਰਹਿੰਦੇ ਹੋ ਜੀ?
ਹਾਂਜੀ, ਸਾਡੇ ਦਾਦੂ ਜੀ ਨੇ।
ਨਹੀਂ, ਆਪਾਂ ਮੈਂ ਦੱਸ ਕਹਿ ਦਿੰਦਾ ਯਾਰ, ਸਾਰਾ ਕੁਝ ਆਪਾਂ ਕਰਾ ਕੇ ਦੇਵਾਂਗੇ, ਠੀਕ ਹੈ? ਸੈਟਿੰਗ ਸਾਰਾ ਜਿੰਨਾ ਜਿੱਦਾਂ ਦਾ ਵੀ ਸੀ, ਉਸ ਤੋਂ ਵਧੀਆ ਹੀ ਕਰਕੇ ਦੇਵਾਂਗੇ। ਬਾਬੇ ਨਾਨਕ ਨੇ ਆਪੇ ਕਰਾ ਕੇ ਦੇਣਾ।
ਆਹ ਹੁਣੇ ਪਾਏ ਲੱਗਦੇ ਆ ਵਿਚਾਰਿਆਂ ਨੇ, ਤੁਸੀਂ ਦੇਖੋ ਨਾ, ਅਜੇ ਲੈਂਟਰ ਪਾਇਆ, ਅਜੇ ਹੁਣੇ ਹੀ ਪਾਇਆ ਲੱਗਦਾ।
ਹਾਂਜੀ, ਥੋੜਾ ਟਾਈਮ ਪਹਿਲਾਂ ਪਾਇਆ, ਬਾਲੇ ਸੀ ਇਹ।
ਹਾਂਜੀ, ਅੱਛਾ, ਬਾਲੇ ਸੀਗੇ।
ਹਾਂਜੀ, ਹੁਣ ਹੀ ਪਾਏ ਥੋੜਾ ਟਾਈਮ।
ਸਾਰੀ ਜ਼ਿੰਦਗੀ ਗੁਰੂ ਵੀਰੇ ਲੱਗ ਜਾਂਦੀ ਇੱਕ ਘਰ ਬਣਾਉਣ ਤੇ ਬੰਦੇ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਮੈਨੂੰ ਆਪ ਯਾਦ ਆ ਆਪਣਾ, ਜਦੋਂ ਮੇਰੇ ਸ਼ੁਰੂ ਸ਼ੁਰੂ ਚ ਜਦੋਂ ਵੀ ਬਾਬੇ ਨੇ ਗਾਣੇ ਚਲਾਏ ਜਾਂ ਕੰਮ ਚੱਲਿਆ, ਆਪਾਂ ਪਹਿਲਾ ਕੰਮ ਕੀ ਕੀਤਾ? ਪਿੰਡ ਵਾਲਾ ਘਰ ਬਣਾਇਆ।
ਘਰ ਬਣਾਇਆ।
ਤੇ ਪਿੰਡ ਵਾਲਾ ਘਰ ਹੀ, I think ਸਾਰਾ ਕੁਛ ਹੀ ਪਿੰਡ ਵਾਲਾ ਘਰ ਹੁੰਦਾ। ਤੇ ਉਹ ਮਾਤਾ ਜੀ ਉਹਨਾਂ ਵੱਲ ਵੇਖ ਕੇ ਵੇਖਿਆ ਨਹੀਂ ਜਾ ਰਿਹਾ, ਬਟ ਆਪਾਂ ਅੱਜ ਤੋਂ, ਕੱਲ ਤੋਂ, ਜਦੋਂ ਤੋਂ ਤੁਸੀਂ ਕਹੋਗੇ, ਸਾਰਾ ਤਿਆਰ ਕਰਕੇ ਦੇਵਾਂਗੇ।
ਕੋਈ ਗੱਲ
ਆ ਦੇਖੋ, ਆ ਤਰੇੜਾਂ ਨਾ, ਹੁਣ ਆ ਲੈਂਟਰ ਵਿਚਾਰੇ ਨੇ ਪਤਾ ਨਹੀਂ ਕਿਵੇਂ ਪਾਇਆ ਹੋਣਾ, ਪੈਸਾ ਜੋੜਿਆ, ਅਜੇ ਅੰਦਰ ਬਾਲੇ ਹੀ ਹੈ ਉੱਥੇ ਚੱਕੀ ਤੇ, ਚੱਕੀ ਬਾਲਿਆਂ ਵਾਲੀ ਹੈ ਅਜੇ, ਤੇ ਪਤਾ ਨਹੀਂ ਕਿਵੇਂ 2-2 ਰੁਪਏ ਜੁੜ, ਕਿਉਂਕਿ 8000 ਰੁਪਇਆ ਸਿਰਫ ਵੀਰ ਤਨਖਾਹ ਲੈਂਦਾ। ਤੇ ਮਾਤਾ ਆ ਵੀਰ ਆ, ਉਹ ਕਿਹੜਾ ਵੀਰ ਆ, ਇਹਨਾਂ ਦਾ ਘਰ ਹੈ ਵੀਰੇ ਇਹ।
ਟੈਨਸ਼ਨ ਲੈਣੀ ਨਹੀਂ, ਨਹੀਂ, ਟੈਨਸ਼ਨ ਲੈਣੀ, ਆਪਾਂ ਨਾਲ ਆ, ਅੱਜ ਤੋਂ ਵੀ, ਪਹਿਲਾਂ ਤੋਂ ਵੀ ਤੇ ਬਾਅਦ ਚ ਵੀ। ਟੈਨਸ਼ਨ ਲੈਣੀ ਕਿਸੇ ਵੀ ਗੱਲ ਦੀ।
ਤੇ Guru Randhawa ਇਸ ਘਰ ਦੀ ਜ਼ਿੰਮੇਵਾਰੀ ਲੈਣ ਆਏ ਨੇ ਔਰ ਹਾਲਾਤ ਬਹੁਤ ਹੀ ਬੁਰੇ ਨੇ, ਬਹੁਤ ਬਹੁਤ।
ਨਹੀਂ, ਤੁਹਾਡਾ thank you ਸਾਨੂੰ ਇੱਥੇ ਸੇਵਾ ਦਾ ਮੌਕਾ ਦੇਣਾ, ਕਿਉਂਕਿ ਬਾਹਰ ਮੈਂ ਵੇਖਿਆ ਇੰਨੇ ਲੋਕ ਇੰਨੀ ਸੇਵਾ ਕਰ ਰਹੇ ਨੇ, ਇਹ ਬਾਬਾ ਹੀ ਕਿਰਾਏ ਤੇ ਹੁੰਦੀ ਹੈ।
ਨਹੀਂ ਨਹੀਂ, ਤੁਹਾਡਾ ਧੰਨਵਾਦ ਵੀਰੇ। ਔਰ
ਤੇ ਤੁਹਾਡਾ ਧੰਨਵਾਦ ਸਾਨੂੰ ਇੱਥੇ ਸੱਦਣ ਵਾਸਤੇ।
ਨਹੀਂ ਨਹੀਂ, ਇਹ ਸਾਰੇ ਰਲ ਮਿਲ ਕੇ ਕਰੀਏ। ਔਰ ਪੂਰੇ ਘਰ ਦੇ ਹਾਲਾਤ ਇਮੇਜਿਨ ਕਰੋ ਕਿ ਇੱਥੇ ਬੰਦਾ ਜਿੱਥੇ ਰਹਿੰਦਾ ਹੋਵੇ ਉਹਦੇ ਅੰਦਰ ਪੇਟੀਆਂ ਤੱਕ, ਬੈੱਡ ਤੱਕ ਪਾਣੀ ਹੈ ਔਰ ਹਰ ਜਗ੍ਹਾ ਤੇ ਹੀ। ਔਰ ਬੜੀ
ਤੇ ਮਾਤਾ ਟੈਨਸ਼ਨ ਲੈਣੀ ਤੁਸੀਂ, ਆਪਾਂ ਬਿਲਕੁਲ ਕੱਲ ਤੋਂ ਹੀ, ਰੋਣਾ ਨਹੀਂ ਤੁਸੀਂ, ਕੱਲ ਤੋਂ ਹੀ ਇੱਥੇ ਆ ਕੇ ਸਾਰਾ ਕੁਝ ਸਾਡੀ ਜ਼ਿੰਮੇਵਾਰੀ ਹੈ ਘਰ ਨੂੰ ਪੂਰਾ ਵਧੀਆ ਕਰਨੀ, ਠੀਕ ਹੈ ਜੀ?
ਰੋਣਾ ਨਹੀਂ ਤੁਸੀਂ,
ਕੋਈ ਟੈਨਸ਼ਨ ਲੈਣੀ ਨਹੀਂ, ਨਹੀਂ ਟੈਨਸ਼ਨ ਲੈਣੀ ਨਹੀਂ, ਬਿਲਕੁਲ ਤੁਸੀਂ ਟੈਨਸ਼ਨ ਲੈਣੀ।
ਨਾ ਵੀ ਰਾਤਾ ਤੂੰ ਵੀ ਮੇਰੇ ਪੁੱਤਾਂ ਵਰਗਾ।
ਬਸ ਬਸ ਬਸ।
ਕੋਈ ਨਹੀਂ, ਤਕੜੇ ਹੋ ਮਾਤਾ ਸਾਰੇ।
ਹਾਂਜੀ ਹਾਂਜੀ,
ਦੇਖੋ ਕਿੰਨੇ, ਔਰ ਇੱਕ ਕੱਲ ਤੋਂ ਮਲਕੀਤ ਵੀਰ ਉਹਨਾਂ ਨੇ ਆ ਜਾਣਾ ਹੈ, ਗੁਰੂ ਨੇ ਕਹਿਤਾ ਹੋਇਆ, ਤੇ ਚਿੰਤਾ ਨਾ ਕਰੋ ਤੁਸੀਂ।
ਚੱਕੀ ਵੀ ਚੱਲੇਗੀ ਤੇ ਆਟਾ ਵੀ ਪਿਸੇਗਾ, ਟੈਨਸ਼ਨ ਲਓ ਹਾਂਜੀ, ਬਾਬਾ ਨਾਨਕ ਆਪੇ ਕਰੇਗਾ ਜੀ।
ਵਾਹਿਗੁਰੂ। ਤਾਂ ਇਹ ਬਹੁਤ ਵੱਡੇ, ਹੁਣ ਜਿਵੇਂ ਕਿਚਨ ਵੀ ਬਹੁਤ ਔਖੀ।
ਬਹੁਤ ਬਹੁਤ ਧੰਨਵਾਦ, thank you Bhai.
Camera person Gurvinder ਦੇ ਨਾਲ ਸਿਮਰਨਜੋਤ ਸਿੰਘ ਮੱਕੜ, SMTV Ramdas, SMTV Ramdas.
ਬਹੁਤ ਜ਼ਿਆਦਾ ਦੇਖ ਲਓ ਕਿ ਨੁਕਸਾਨ ਹੈ। ਉਹ ਵਿਚਾਰੇ ਨੇ ਚੱਕੀ ਚਲਾ ਕੇ ਆਪਣਾ ਗੁਜ਼ਰ ਬਸਰ ਕਰਦੇ ਨੇ।
ਉਹ ਬੰਦਾ ਵੀ ਕਹਿ ਰਹੀ ਹੈ ਤੇ ਨਹੀਂ ਚੱਲ ਸਕਦਾ ਦੋਵਾਂ ਲੱਤਾਂ ਤੋਂ।
ਬੰਦਾ ਮਜ਼ਦੂਰ ਹੈ ਵਿਚਾਰਾ।
ਤੇ ਫਿਰ ਇੱਕ ਔਰਤ ਵਾਸਤੇ ਘਰ ਚਲਾਉਣਾ ਹੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ, ਜਿਹਨੇ ਵਿਚਾਰੇ ਨੇ ਇੰਨਾ ਘਰ ਬਣਾ ਬਣੂ ਕੇ ਤੇ ਉਹਦਾ ਹੁਣ ਘਰ ਦਾ ਫਿਰ ਜ਼ਾਹਰ ਉਹਦਾ ਬਰਦਾਸ਼ਤ ਵੀ ਇੱਕ ਹੱਦ ਹੁੰਦੀ ਹੈ।
ਪਾਣੀ ਦਾ ਪ੍ਰੈਸ਼ਰ ਚੈੱਕ ਕਰ ਕਿ ਉਹ ਕਮਰੇ ਦਾ ਥੱਲੋਂ ਫਰਸ਼ ਜਿਹੜਾ ਨਾ, ਫਰਸ਼ ਇੰਨਾ ਇੰਨਾ ਫਰਸ਼ ਹੀ ਪੁੱਟਿਆ ਗਿਆ ਥੱਲੋਂ, ਯਾਨੀ ਕਿ ਉਹ ਪੱਕਾ ਫਰਸ਼ ਸਾਰਾ ਜਿਹੜਾ ਇੱਟਾਂ ਲੱਗੀਆਂ ਹੁੰਦੀਆਂ ਨੇ, ਉਹ ਪੁੱਟਿਆ ਗਿਆ ਤੇ ਪੁੱਟ ਕੇ ਰੁੜ ਗਿਆ।
ਫਰਸ਼ ਪੁੱਟਿਆ ਗਿਆ, ਹਾਂ, ਦੀਵਾਰਾਂ ਟੁੱਟ ਗਈਆਂ ਨੇ।
ਇੰਨਾ ਯਾਨੀ ਕਿ ਪਾਣੀ ਸਪੀਡ ਨਾਲ ਵੱਜਾ ਆ ਕੇ ਤੇ ਉਹਨੇ ਫਰਸ਼ ਤਾਂ ਪੁੱਟ ਛੱਡਿਆ, ਪੁੱਟ ਕੇ ਤੇ ਨਾਲ ਹੀ ਰੋੜ ਕੇ ਲੈ ਗਿਆ।
تے ਚੱਕੀ ਵਿਚਾਰਿਆਂ ਨੇ ਵੇਖ ਲਿਆ ਵੀ ਚੱਕੀ ਵੀ ਮਸ਼ੀਨਾਂ ਸਾਰੀਆਂ, ਹੁਣ ਮਸ਼ੀਨਾਂ ਕਿੱਥੇ ਚੱਲਣੀਆਂ ਨੇ? ਉਹ ਤੇ ਨਹੀਂ ਨਾ ਚੱਲਣੀਆਂ। ਇਹ ਤੇ ਭਲਾ ਹੋਵੇ ਗੁਰੂ ਸਾਹਿਬ ਦਾ, ਗੁਰੂ ਸਾਹਿਬ ਹੁਣ ਜੇ ਅਗਰ ਇਹਨਾਂ ਦੇ ਵਾਕਈ ਘਰ ਬਣਾ ਦਿੰਦੇ ਆ, ਇਹਨਾਂ ਚੱਕੀ ਸ਼ੱਕੀ ਦਾ ਨਿਜ਼ਾਮ ਸੈੱਟ ਕਰ ਦਿੰਦੇ ਆ ਤੇ ਬਹੁਤ ਵਧੀਆ ਗੱਲ ਹੈ।
ਹਾਂਜੀ।
ਅੱਲਾਹ ਪਾਕ ਇਨਸ਼ਾਅੱਲਾ ਇਹਦਾ ਅਜਰ ਤੁਹਾਨੂੰ ਦੇਣਗੇ ਗੁਰੂ ਸਾਹਿਬ।
ਅੰਮਾ ਜੀ ਦਾ ਵਿਚਾਰੇ ਦਾ ਕੋਈ ਹਾਲ ਨਹੀਂ।
ਤੇ ਵਿਚਾਰੀ ਰੋ ਰੋ ਕੇ ਜ਼ਾਹਰੀ ਗੱਲ ਹੈ, ਉਹਦੇ ਵੀ ਬੱਚੇ ਨੇ, ਆਖਰ ਬੱਚਿਆਂ ਦਾ ਸਹਾਰਾ ਹੁਣ ਮਾਂ ਹੀ ਹੈ।
ਆਸਰਾ।
ਤੇ ਬਾਪ ਅੱਗੇ ਦੱਸਦੀ ਵੀ ਬਾਪ ਕੋਲ ਦੋਵਾਂ ਲੱਤਾਂ ਤੋਂ ਨਹੀਂ ਚੱਲਿਆ ਜਾ ਰਿਹਾ, ਯਾਨੀ ਕਿ ਉਹ ਕੋਈ ਕੋਈ ਥੋੜ੍ਹਾ ਬਹੁਤਾ ਮਾੜਾ ਮੋਟਾ ਕਰਦਾ ਹੋਣਾ, ਬਾਕੀ ਕੰਮ ਕਰਨ ਜੋਗਾ ਤਾਂ ਨਹੀਂ ਨਾ ਹੋਣਾ ਵਿਚਾਰਾ। ਤੇ ਇੱਦਾਂ ਹੀ ਹੈ ਜੀ ਹਾਲਾਤ, ਹਰ ਪਾਸੇ ਇੱਦਾਂ ਹੀ ਹਾਲਾਤ ਨੇ। ਦੇਖ ਲਓ, ਇਹ ਕਿਤੇ ਵੇਖ ਲੈ ਤੂੰ, ਜਿੰਨੀਆਂ ਵੀਡੀਓ ਵੇਖ ਲੈ, ਸਰਕਾਰ ਕਿਤੇ ਨਜ਼ਰ ਨਹੀਂ ਆ ਰਹੀ। ਮੋਦੀ ਸਾਹਿਬ ਦੇ ਨਾ ਕੋਈ ਸਰਕਾਰ, ਨਾ ਕੋਈ ਉਹਦਾ ਬੰਦਾ, ਨਾ ਕੋਈ ਉਹਦਾ ਅਦਾਰਾ ਕਿਤੇ ਨਜ਼ਰ ਨਹੀਂ ਆ ਰਿਹਾ। ਦੇਖ ਲੈ, ਸਾਰੇ ਪੰਜਾਬ ਦੇ ਜੰਮੇ ਹੋਏ ਪੁੱਤਰ ਅਦਾਕਾਰ ਨੇ, ਗੁਲੂਕਾਰ ਨੇ, ਸਿੰਗਰ ਨੇ ਜਿਹੜੇ ਆ, ਸਾਰੇ ਆਪ ਹੀ ਹੈਲਪ ਕਰਨ ਡਏ ਨੇ ਆਪਣੇ ਪੰਜਾਬ ਦੀ।
ਆਪ ਹੀ ਉੱਠ ਖੜੇ ਹੋਏ ਨੇ।
ਤੇ ਇਨਸ਼ਾਅੱਲਾ ਇਹਨਾਂ ਨੇ ਆਪ ਹੀ ਚੁੱਕ ਲੈਣਾ ਪੰਜਾਬ ਇਹਨਾਂ ਨੇ ਆਪ ਹੀ ਇਨਸ਼ਾਅੱਲਾ, ਕਿਉਂਕਿ ਉਹ
ਆਪ ਹੀ ਚੁੱਕ ਲੈਣਾ ਤੇ ਜ਼ਿਆਦਾ ਇਹ ਤਰੱਕੀ ਕਰਦੇ ਰਹਿਣ, ਇਦਾਂ ਹੀ ਆਵਾਮ ਦੀ ਖਿਦਮਤ ਕਰਦੇ ਰਹਿਣ।
ਹਾਂ, ਉਹਨਾਂ ਦੇ ਅੰਦਰ ਇਨਸਾਨੀਅਤ ਦਾ ਜਜ਼ਬਾ ਹੈ ਆਪਣੇ ਪਿੰਡ ਨੂੰ। ਇਸ ਤੋਂ ਕਹਿੰਦੇ ਆ Punjabi, Punjabi ਦਾ ਦਿਲ ਬੜਾ ਵੱਡਾ ਹੈ ਤੇ Punjabi ਇਨਸ਼ਾਅੱਲਾ ਆਪਣੇ ਭਰਾਵਾਂ ਨੂੰ ਕਦੀ ਵੀ ਇਕੱਲਾ ਨਹੀਂ ਛੱਡਦਾ। ਤੇ ਉਹ ਇਨਸ਼ਾਅੱਲਾ ਵੇਖ ਲਓ ਕਿੱਦਾਂ ਹੁਣ ਆਪਾਂ ਡੇਲੀ ਡੇਲੀ ਜਿਹੜਾ ਕੋਈ ਪਿੱਛੇ ਰਹਿੰਦਾ ਉਹ ਵੀ ਆ ਰਿਹਾ ਹੈ, ਉਹਨਾਂ ਦੀਆਂ ਟੀਮਾਂ ਆ ਰਹੀਆਂ ਨੇ। ਜਿਹੜਾ ਕੋਈ ਪਿੱਛੇ ਆ, ਜਿਹੜਾ ਨਹੀਂ ਆ ਸਕਦਾ, ਜ਼ਾਹਰੀ ਗੱਲ ਹੈ ਹੁਣ ਇੱਕ ਅਦਾਕਾਰ ਜਾਂ ਗੁਲੂਕਾਰ ਹੈ, ਉਹ ਹੋ ਸਕਦਾ ਮੁਲਕ ਤੋਂ ਬਾਹਰ ਹੋਣ, ਲੇਕਿਨ ਉਹਨਾਂ ਦੀ ਟੀਮ ਉੱਥੇ ਪਹੁੰਚ ਰਹੀ ਹੈ ਅਮਦਾਦ ਲੈ ਕੇ, ਆਪਣੀ ਸਾਰੀ ਮਾਲੂਮਾਤ ਉਹਨਾਂ ਇਨਫੋਰਮੇਸ਼ਨ ਲੈ ਰਹੀ ਹੈ ਕਿ ਕਿੱਦਾਂ ਅਮਦਾਦ ਪਹੁੰਚਾਉਣੀ ਹੈ, ਕਿੱਥੇ ਕਿੱਥੇ ਨੁਕਸਾਨ ਹੋ ਰਿਹਾ, ਕਿੱਥੇ ਕਿੱਥੇ ਕੀ ਕਰਕੇ ਦੇਣਾ। ਹੁਣ ਇਹ ਖੁਦ ਆਪ ਚੱਲ ਕੇ ਆਏ ਨੇ, ਹੁਣ ਘਰ ਦੀ ਜ਼ਿੰਮੇਵਾਰੀ ਲਈ ਹੈ, ਕਹਿੰਦੇ ਅਸੀਂ ਘਰ ਵੀ ਬਣਾ ਕੇ ਦਾਂਗੇ, ਇਹਨਾਂ ਦਾ ਚੱਕੀ ਵਾਲਾ ਕਾਰੋਬਾਰ ਜਿਹੜਾ ਉਹ ਵੀ ਸਾਰਾ ਸੈੱਟ ਕਰਕੇ ਦਾਂਗੇ।
ਦੂਸਰੀ ਗੱਲ ਕਹਿ ਰਹੇ ਨੇ ਕਿ ਜਾਨਵਰ ਜਿਨ੍ਹਾਂ ਦੇ ਰੁੜ ਗਏ ਨੇ ਤੇ ਉਹਨਾਂ ਦੀ ਵੀ ਇਮਦਾਦ, ਉਹਨਾਂ ਨੂੰ ਜਾਨਵਰ ਲੈ ਦਿੱਤੇ ਜਾਣਗੇ। ਚਲੋ, ਬਹੁਤ ਅੱਛੀ ਗੱਲ ਹੈ।
ਹਾਂ, ਇਹ ਜਾਨਵਰ ਅਗਲੇ ਦਿਨ ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸਾਂ, ਪਤਾ ਨਹੀਂ ਕਿਹੜਾ ਸੀ ਯਾਰ, ਮੈਨੂੰ ਹੁਣ ਨਾਂ ਨਹੀਂ ਯਾਦ ਆ ਰਿਹਾ। ਉਹਨਾਂ ਨੇ ਬਕਾਇਦਾ ਮੱਝ ਲੈ ਕੇ ਨਾ, ਤੇ ਉਹ ਭਾਈ ਨੂੰ ਮੱਝ ਲੈ ਕੇ ਉਹਨਾਂ ਨੇ ਤਾਜ਼ੀ ਸੂਈ ਮੱਝ ਲੈ ਕੇ ਦਿੱਤੀ ਹੈ। ਇਹ ਗਿੱਪੀ ਗਰੇਵਾਲ ਸੀ ਖਰੇ, ਗਿੱਪੀ ਗਰੇਵਾਲ, ਹਾਂ। ਉਹ ਜਿਹਨਾਂ ਉਹਦੀ ਮੱਝ ਰੁੜ ਗਈ ਸੀ, ਉਹ ਕਹਿੰਦਾ ਸੀ ਯਾਰ ਮੇਰੇ ਕੋਲ ਦੁੱਧ ਹੈ ਨਹੀਂ, ਤੇ ਉਹਨੇ ਉਸੇ ਟਾਈਮ ਯਕੀਨ ਕਰ ਆਪਣੀ ਟੀਮ ਨੂੰ ਕਿਹਾ ਵੀ ਇਹਨੂੰ ਮੱਝ ਲੈ ਕੇ ਦਿਓ। ਉਹਨਾਂ ਨੇ ਮੱਝ ਲਿਆ ਕੇ ਤਾਜ਼ੀ ਸੂਈ ਜਿੱਥੋਂ ਵੀ ਲੱਭ ਕੇ ਲਿਆਏ, ਲਿਆ ਕੇ ਤਾਜ਼ੀ ਸੂਈ ਉਸ ਭਾਈ ਦੇ ਹਵਾਲੇ ਕੀਤੀ। ਉਹਨਾਂ ਕਿਹਾ ਲੈ।
ਮਾਸ਼ਾਅੱਲਾ, ਬਹੁਤ ਵੱਡੀ
ਤੇ ਉਹ ਮਾਸ਼ਾਅੱਲਾ ਦੇਖ ਲੈ, ਇਹ ਜਜ਼ਬਾ ਹੁੰਦਾ ਇਨਸਾਨੀਅਤ ਦੀ ਖਿਦਮਤ ਦਾ ਜਜ਼ਬਾ, ਇਹ ਹਰ ਬੰਦੇ ਦੇ ਮੁਕੱਦਰਾਂ 'ਚ ਨਹੀਂ ਹੁੰਦਾ, ਇਹ ਕਿਸਮਤ ਵਾਲੇ ਦੇ ਮੁਕੱਦਰਾਂ 'ਚ ਹੁੰਦਾ ਹੈ ਤੇ ਰੱਬ ਹੀ ਇਨਸਾਨ ਦੇ ਦਿਲ 'ਚ ਪਾਉਂਦਾ ਹੈ ਜਜ਼ਬਾ। ਤੇ ਰੱਬ ਆਪਣੇ ਨੇਕ ਬੰਦਿਆਂ ਦੇ ਹੀ ਇਹ ਸਪੁਰਦ ਕਰਦਾ ਕਿ ਨਿਕਲੋ ਤੇ ਆਪਣੇ ਇਨਸਾਨੀਅਤ ਦੀ ਖਿਦਮਤ ਕਰੋ। ਤੇ ਬਾਕੀ ਦੋਸਤੋ, ਰੱਬ ਸੋਹਣਾ ਚਾਹਵੇ ਤੇ ਇਨਸ਼ਾਅੱਲਾ ਇਸ ਮੁਸੀਬਤ ਤੋਂ ਜਲਦ ਤੋਂ ਜਲਦ ਕੱਢ ਸਕਦਾ ਤੇ ਰੱਬ ਨੇ ਹੀ ਕੱਢਣਾ ਇਨਸ਼ਾਅੱਲਾ। ਸਾਨੂੰ ਉਮੀਦ ਹੈ ਕਿ ਰੱਬ ਸੋਹਣਾ ਜਲਦ ਤੋਂ ਜਲਦ ਸਾਡੇ ਸਾਂਝੇ ਪੰਜਾਬ ਨੂੰ ਇਸ ਮੁਸੀਬਤ ਤੋਂ ਕੱਢੇਗਾ ਤੇ ਸਾਡਾ ਸਾਂਝਾ ਪੰਜਾਬ ਜਿਹੜਾ ਉਹ ਫੇਰ ਇਨਸ਼ਾਅੱਲਾ ਇੱਕ ਵਾਰੀ ਫੇਰ ਉਸੇ ਲੈਵਲ ਤੇ ਆ ਜਾਏਗਾ ਇਨਸ਼ਾਅੱਲਾ। ਇਸ ਟਾਈਮ ਤੇ ਬਹੁਤ ਪਿੱਛੇ ਚਲਾ ਗਿਆ, ਲੇਕਿਨ ਇਨਸ਼ਾਅੱਲਾ ਰੱਬ ਨੇ ਚਾਹਿਆ ਤੇ ਇਨਸ਼ਾਅੱਲਾ ਕੁਛ ਹੀ ਅਰਸੇ ਦੇ ਵਿੱਚ ਫੇਰ ਉਸੇ ਮੁਕਾਮ ਤੇ ਆ ਜਾਏਗਾ ਇਨਸ਼ਾਅੱਲਾ। ਤੇ ਬਾਕੀ ਆਪਣੀਆਂ ਦੁਆਵਾਂ 'ਚ ਯਾਦ ਰੱਖੋ ਤੇ ਆਪਣੇ ਇਰਦ ਗਿਰਦ ਨਜ਼ਰ ਰੱਖੋ, ਤੁਹਾਡੇ ਵੀ ਕੋਈ ਅਗਰ ਕਿਸੇ ਨੂੰ ਲੋੜ ਹੈ ਤੇ ਉਹਦੇ ਤੱਕ ਇਮਦਾਦ ਪਹੁੰਚਾਓ ਤੇ ਜਿੰਨਾ ਕੁ ਤੁਸੀਂ ਕੁਝ ਕਰ ਸਕਦੇ ਹੋ ਓਨਾ ਹੀ ਕਰੋ, ਇਹੀ ਤੁਹਾਡੇ ਵਾਸਤੇ ਬੜਾ। ਹਰ ਬੰਦੇ ਨੂੰ ਜਿੰਨਾ ਕੁ ਆਪਣੀ ਹੈਸੀਅਤ ਦੇ ਮੁਤਾਬਕ ਅਗਰ 1 ਰੁਪਈਆ ਵੀ ਦੇ ਦਿੰਦਾ ਨਾ ਇਮਦਾਦ 'ਚ, ਤੇ ਇਹ ਵੀ ਤੁਹਾਡਾ ਸਮਝੋ ਕਿ ਤੁਸੀਂ ਲੱਖਾਂ ਹੀ ਦੇ ਦਿੱਤਾ।
ਹਾਂਜੀ, ਇਹ ਤੁਹਾਡੇ ਵਾਸਤੇ
ਜ਼ਰੂਰੀ ਨਹੀਂ ਕਿ ਲੱਖਾਂ ਹੀ ਦੇਣ ਵਾਲਿਆਂ ਨੂੰ ਸਵਾਬ ਮਿਲਣਾ, ਜਿਹਨੇ ਰੁਪਈਆ ਦਿੱਤਾ ਉਹਨੂੰ ਵੀ ਉਹਦਾ ਅਜਰ ਮਿਲਣਾ। ਤੇ ਜਿਹੜਾ ਕੋਈ ਜਿੰਨੇ ਜੋਗਾ ਹੈਗਾ ਉਹਨੂੰ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਬਾਕੀ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ WAHLA reaction ਨੂੰ ਸਬਸਕ੍ਰਾਈਬ ਕਰੋ। ਮਿਲਨੇ ਆਂ ਇੱਕ ਨਵੀਂ ਵੀਡੀਓ ਦੇ ਨਾਲ। ਆਪਣਾ ਬਹੁਤ ਸਾਰਾ ਖਿਆਲ ਰੱਖੋ। ਅੱਲਾ ਨਿਗਹਿਬਾਨ।